ਜੈ ਮਾਤਾ ਦੀ। ਮਾਤਾ ਦੇ ਭਗਤਾਂ ਨੂੰ ਪਹਿਲਾਂ ਤਾਂ ਸਾਡੇ ਤੇ ਸਾਡੀ ਸਾਰੀ ਟੀਮ ਵੱਲੋਂ ਨਵਰਾਤਿਆਂ ਦੀਆਂ ਲੱਖ ਲੱਖ ਵਧਾਈਆਂ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਅੱਸੂ ਦਾ ਪਹਿਲਾ ਨਵਰਾਤਾ ਤੇ ਪਹਿਲੇ ਨਵਰਾਤੇ ਦੇ ਉੱਤੇ ਹੀ ਅਸੀਂ ਤੁਹਾਡੇ ਨਾਲ ਮਹਾਮਾਈ ਦੇ ਇਸ ਦਰਬਾਰ ਦੀਆਂ ਤਸਵੀਰਾਂ ਸਾਂਝੀਆਂ ਕਰਨ ਵਾਲੇ ਹਾਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਐਸੇ ਦੋ ਮੰਦਿਰ ਨੇ ਜਿੱਥੇ ਮਾਵਾਂ ਆਪਣੇ ਪੁੱਤਰਾਂ ਨੂੰ ਲੰਗੂਰ ਬਣਾ ਕੇ ਲਿਆਉਂਦੀਆਂ ਨੇ। ਪੰਜਾਬ ਦੇ ਉਹ ਕਿਹੜੇ ਮੰਦਿਰ ਨੇ, ਉਹਨਾਂ ਦੇ ਉੱਤੇ ਚਾਨਣਾ ਪਾਵਾਂਗੇ ਤੇ ਅੱਜ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਉਹ ਤਸਵੀਰਾਂ ਪੰਜਾਬ ਦੇ ਉਹਨਾਂ ਦੋਨਾਂ ਮੰਦਿਰਾਂ ਦੇ ਵਿੱਚੋਂ ਇੱਕ ਮੰਦਿਰ ਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਕਿਸੇ ਮਾਂ ਦਾ ਪੁੱਤ ਠੀਕ ਨਹੀਂ ਹੁੰਦਾ ਜਾਂ ਕਿਸੇ ਮਾਂ ਦੀ ਕੁੱਖ ਹਰੀ ਨਹੀਂ ਹੁੰਦੀ ਤਾਂ ਉਹ ਵੱਖ-ਵੱਖ ਥਾਵਾਂ ਤੇ ਸੁੱਖਣਾ ਸੁੱਖਦੀ ਹੈ। ਪੰਜਾਬ ਦੇ ਇਹ ਦੋ ਐਸੇ ਮੰਦਿਰ ਨੇ ਜਿੱਥੇ ਸੁੱਖਣਾਵਾਂ ਪੂਰੀਆਂ ਹੁੰਦੀਆਂ ਨੇ ਤੇ ਜਦੋਂ ਸੁੱਖਨਾਵਾਂ ਪੂਰੀਆਂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਮਾਵਾਂ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਇਸ ਦਰਬਾਰ ਦੇ ਉੱਤੇ ਨਚਾਉਂਦੀਆਂ ਤੇ ਢੋਲ ਧਮਾਕਿਆਂ ਦੇ ਨਾਲ ਆਪਣੀ ਮੰਨਤ ਨੂੰ ਲੈ ਕੇ ਪਹੁੰਚਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਹ ਦੋ ਮੰਦਿਰ ਹਨ। ਇੱਕ ਤਾਂ ਅੰਮ੍ਰਿਤਸਰ ਦੇ ਵਿੱਚ ਜੋ ਕਿ ਦੁਰਗਿਆਣਾ ਮੰਦਿਰ ਦੇ ਨਾਂ ਦੇ ਨਾਲ ਬਹੁਤ ਹੀ ਜ਼ਿਆਦਾ ਪ੍ਰਚਲਿਤ ਤੇ ਮਸ਼ਹੂਰ ਹੈ। ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਹਨੂੰਮਾਨ ਜੀ ਦਾ ਇੱਕ ਬੁੱਢਾ ਹਨੂੰਮਾਨ ਜੀ ਦਾ ਮੰਦਿਰ ਵੀ ਹੈ, ਜਿੱਥੇ ਕਿ ਲੋਕ ਆਪਣਾ ਸੀਸ ਝੁਕਾਉਂਦੇ ਤੇ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਦਰਸ਼ਨ ਕਰਵਾਉਣ ਦੇ ਲਈ ਜਾਂਦੇ ਨੇ। ਦੂਸਰਾ ਮੰਦਿਰ ਬਟਾਲਾ ਦੇ ਵਿੱਚ ਸਥਿਤ ਹੈ, ਜੋ ਕਿ ਕਾਲੀ ਮਾਂ ਦਾ ਮੰਦਿਰ ਹੈ। ਕਾਲੀ ਦੁਆਰੇ ਦੇ ਨਾਲ ਪ੍ਰਸਿੱਧ ਇਹ ਮੰਦਿਰ ਇੱਕ ਸਿੱਧ ਸ਼ਕਤੀ ਪੀਠ ਮੰਦਿਰ ਹੈ, ਜਿੱਥੇ ਕਿ ਬਹੁਤ ਸਾਰੀਆਂ ਸੰਗਤਾਂ ਇਸੇ ਤਰ੍ਹਾਂ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲਿਆਉਂਦੀਆਂ ਹਨ। ਬਹੁਤ ਸਾਰੀਆਂ ਮਾਵਾਂ ਦੀਆਂ ਜਦੋਂ ਆਪਣੀਆਂ ਮੰਨਤਾਵਾਂ ਪੂਰੀਆਂ ਹੁੰਦੀਆਂ ਹਨ, ਕਿਸੇ ਮਾਂ ਨੂੰ ਪੁੱਤ ਮਿਲਦਾ ਹੈ ਜਾਂ ਫਿਰ ਕਿਸੇ ਮਾਂ ਦੇ ਪੁੱਤ ਦੀ ਕੋਈ ਵੀ ਬਿਮਾਰੀ ਠੀਕ ਹੁੰਦੀ ਹੈ ਤੇ ਉਹ ਆਪਣੇ ਪੁੱਤ ਨੂੰ ਲੰਗੂਰ ਬਣਾ ਕੇ ਇਸ ਦਰਬਾਰ ਦੇ ਉੱਤੇ ਨਤਮਸਤਕ ਹੁੰਦੀ ਹੈ ਤੇ ਆਪਣੇ ਬੱਚਿਆਂ ਨੂੰ ਮੱਥਾ ਟਿਕਾਉਂਦੀ ਹੈ। ਮੰਨਤਾਂ ਪੂਰੀਆਂ ਕਰਨ ਦੇ ਲਈ ਲੋਕ ਦੂਰੋਂ ਦੂਰੋਂ ਇਸ ਮੰਦਿਰ ਦੇ ਵਿੱਚ ਪਹੁੰਚਦੇ ਨੇ ਤੇ ਮਾਵਾਂ ਖਾਸ ਕਰਕੇ ਢੋਲ ਧਮੱਕਿਆਂ ਦੇ ਨਾਲ ਆਪਣੇ ਬੱਚਿਆਂ ਨੂੰ ਨਚਾਉਂਦੀਆਂ ਹੋਈਆਂ ਇਹਨਾਂ ਦਰਬਾਰਾਂ ਦੇ ਵਿੱਚ ਜਿਹੜਾ ਆ ਨਤਮਸਤਕ ਹੁੰਦੀਆਂ ਨੇ, ਖੁਸ਼ੀ ਜ਼ਾਹਿਰ ਕਰਦੀਆਂ ਨੇ ਢੋਲ ਧਮੱਕਿਆਂ ਦੇ ਨਾਲ। ਤੇ ਤੁਹਾਨੂੰ ਦੱਸ ਦਈਏ ਕਿ ਅੱਸੂ ਦੇ ਨਰਾਤਿਆਂ ਦੇ ਵਿੱਚ ਇਸੇ ਤਰ੍ਹਾਂ ਮਹਾਮਾਈ ਦੇ ਦਰਬਾਰ ਦੇ ਉੱਤੇ ਜਿਹੜਾ ਆ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਅੱਜ ਨਤਮਸਤਕ ਹੋਈਆਂ। ਕਾਲੀ ਮਾਂ ਦੇ ਮੰਦਿਰ ਸਿੱਧ ਸ਼ਕਤੀ ਪੀਠ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜੋ ਕਿ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ। ਤੇ ਆਓ ਦੇਖਦੇ ਹਾਂ ਮਹਾਮਾਈ ਦੀਆਂ ਇਹ ਤਸਵੀਰਾਂ, ਨਾਲ ਦੀ ਨਾਲ ਗੱਲਬਾਤ ਕਰਦੇ ਹਾਂ ਉੱਥੇ ਪਹੁੰਚੇ ਹੋਏ ਸ਼ਰਧਾਲੂ ਭਗਤਾਂ ਦੇ ਨਾਲ।
ਮੈਂ ਪ੍ਰਮੋਦ ਬੱਬਰ ਬੀਟਾ।
ਸਰ, ਅੱਜ ਪਹਿਲਾ
ਹਾਂਜੀ, ਮਾਤਾ ਰਾਣੀ ਦਾ ਪਹਿਲਾ ਨਰਾਤਾ ਹੈ। ਜੈਕਾਰਾ ਕਾਲੀ ਦੁਆਰੇ ਵਾਲੀ ਮਹਾਰਾਣੀ ਦਾ। ਮਾਂ ਭਗਵਤੀ ਸ਼ੈਲ ਪੁੱਤਰੀ, ਅੱਜ ਪਹਿਲਾ ਨਰਾਤਾ ਹੈ। ਮਾਤਾ ਰਾਣੀ ਦੀ ਬੜੀ ਕਿਰਪਾ ਹੈ ਕਾਲੀ ਦੁਆਰੇ ਤੇ। ਬਟਾਲੇ ਸ਼ਹਿਰ ਦੇ ਵਿੱਚ ਕਾਲੀ ਦੁਆਰੇ ਦਾ ਬੜਾ ਪ੍ਰਾਚੀਨ ਮੰਦਿਰ ਹੈ। ਮਾਤਾ ਰਾਣੀ ਦੀ ਬਹੁਤ ਕਿਰਪਾ ਹੈ। ਬੜੇ ਬੜੇ ਦੂਰੋਂ ਦੂਰੋਂ ਆਣ ਕੇ ਇੱਥੇ ਆਪਣੀਆਂ ਸੁਖਨਾ ਪੂਰੀਆਂ ਕਰਦੇ ਨੇ, ਲੰਗੂਰ ਬਣਦੇ ਨੇ। ਇਸ ਸਾਲ ਇਸ ਨਰਾਤਿਆਂ ਦੇ ਵਿੱਚ ਜਿਨ੍ਹਾਂ ਨੇ ਲੰਗੂਰ ਬਣਾਉਣੇ ਬੱਚੇ, ਉਹ ਵੀ ਇੱਥੇ ਆਉਂਦੇ ਨੇ। ਦੁਨੀਆ ਪੂਰੇ ਇੰਡੀਆ ਦੇ ਵਿੱਚ ਦੋ ਜਗ੍ਹਾ ਤੇ ਲੰਗੂਰ ਬਣਦੇ ਨੇ, ਅੰਮ੍ਰਿਤਸਰ ਤੇ ਬਟਾਲੇ। ਤੇ ਮਹਾਮਾਈ ਦੀ ਬੜੀ ਕਿਰਪਾ, ਸਭ ਦੀਆਂ ਸੁਖਨਾ ਪੂਰੀਆਂ ਹੁੰਦੀਆਂ। ਮਾਤਾ ਰਾਣੀ ਗੋਦੀਆਂ ਵਿੱਚ ਲਾਲ ਖਿਡਾਉਂਦੀ ਹੈ ਤੇ ਸਾਰਿਆਂ ਨੇ ਸੁਖਨਾ ਸੁੱਖ ਕੇ ਆ ਕੇ ਲੰਗੂਰ ਬਣਾਉਂਦੇ ਨੇ। ਮਾਂ ਭਗਵਤੀ ਦੀ ਕਿਰਪਾ ਬੜਾ। ਜਿਨ੍ਹਾਂ ਨੂੰ ਕਾਲੀ ਖਾਂਸੀ ਲੱਗੀ ਹੁੰਦੀ ਹੈ, ਜਿਨ੍ਹਾਂ ਦੇ ਕੋਈ ਰੋਗ ਠੀਕ ਨਹੀਂ ਹੁੰਦੇ, ਉਹ ਮਾਤਾ ਰਾਣੀ ਦੀ ਕਿਰਪਾ ਨਾਲ ਇੱਥੋਂ ਜਲ ਪੀਂਦੇ ਨੇ ਮਾਈ ਦਾ ਤੇ ਪੂਰੀ ਤੰਦਰੁਸਤੀ ਮਿਲਦੀ ਹੈ ਤੇ ਮਹਾਮਾਈ ਦੀ ਬਹੁਤ ਕਿਰਪਾ ਬਣਦੀ ਹੈ। ਮਾਤਾ ਰਾਣੀ ਦੀ ਕਿਰਪਾ ਬਣੀ ਰਵੇ ਸਾਰੇ ਮੁਲਕ ਦੇ ਉੱਤੇ, ਸਾਰੀ ਦੁਨੀਆ ਦੇ ਉੱਤੇ ਭਗਵਤੀ ਮਹਾਰਾਣੀ ਦਾ ਆਸ਼ੀਰਵਾਦ ਬਣਿਆ ਰਵੇ। ਜੈਕਾਰਾ ਕਾਲੀ ਦੁਆਰੇ ਵਾਲੀ ਮਹਾਰਾਣੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਅਜੇ ਕੁਮਾਰ ਜੀ। ਦੇਖੋ, ਇਹ ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ, ਜੈਕਾਰਾ ਕਾਲੀ ਦੁਆਰੇ ਲਈ ਮਹਾਰਾਣੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਸੂ ਮਹੀਨੇ ਦੇ ਨਰਾਤਿਆਂ 'ਚ ਅੱਜ ਪਹਿਲਾ ਦਿਨ ਹੈ ਤੇ ਮਹਾਰਾਣੀ ਦੀ ਕਿਰਪਾ ਦੇ ਨਾਲ ਪੂਰਾ ਮੰਦਰ ਜਗਮਗ ਜਗਮਗ ਹੋ ਰਿਹਾ ਹੈ। ਸਾਰੇ ਨਵਰਾਤੇ ਸਾਰੀ ਸੰਗਤ ਮਹਾਰਾਣੀ ਦੇ ਪਾਠ ਕਰ ਰਹੀ ਹੈ, ਆਪਣੀਆਂ ਆਪਣੀਆਂ ਅਰਦਾਸਾਂ ਕਰ ਰਹੀ ਹੈ, ਆਪਣੀਆਂ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੇ ਨੇ ਮਹਾਰਾਣੀ ਕੋਲ ਤੇ ਆਪਣੀਆਂ ਮਨੋਕਾਮਨਾ ਪੂਰਨ ਕਰਦੇ ਨੇ। ਤੇ ਇਸ ਨਰਾਤਿਆਂ ਦਾ ਮੇਨ ਮਹੱਤਵ ਹੈ ਕਿ ਇਸ ਨਰਾਤਿਆਂ ਦੇ ਵਿੱਚ ਲੰਗੂਰ ਵੀ ਬਣਾਏ ਜਾਂਦੇ ਨੇ, ਜੋ ਕਿ ਮਹਾਰਾਣੀ ਦੇ ਸੁਖਨਾ ਦੇ ਨਾਲ ਜਿਨ੍ਹਾਂ ਦੇ ਘਰ ਬੇਟਾ ਨਹੀਂ ਹੁੰਦਾ, ਉਹ ਬੇਟਾ ਹੁੰਦਾ ਹੈ ਤੇ ਉਹ ਆਪਣੀ ਸੁਖਨਾ ਪੂਰੀ ਕਰਦੇ ਆ। ਮਹਾਰਾਣੀ ਦੇ ਚਰਨਾਂ ਦੇ ਵਿੱਚ ਅਰਦਾਸ ਲੈ ਕੇ ਆਉਂਦੇ ਨੇ ਕਿ ਆਪਾਂ ਲੰਗੂਰ ਬਣਾ ਕੇ ਲਿਆਵਾਂਗੇ ਮਹਾਰਾਣੀ ਦੇ ਦਰਬਾਰ ਤੋਂ। ਤੇ ਮਹਾਰਾਣੀ ਦੇ ਚਰਨਾਂ ਦੇ ਵਿੱਚ ਦੋ ਸ਼ਬਦ ਰੱਖਾਂਗੇ। ਉਹ ਦੀਵਾ ਚੰਨ ਦਾ ਜਗੇ, ਹਵਾ ਪੁਰ ਦੀ ਵਗੇ, ਚੱਲ ਚੱਲ ਭਗਤਾ ਵੇ ਮਾਂ ਦੇ ਦਵਾਰ ਚੱਲੀਏ, ਜਿੱਥੇ ਮਿੱਠੀ ਖੁਸ਼ਬੂ ਚੰਨ ਤਾਰਿਆਂ ਦੀ ਲੋ, ਜਿਹੜੀ ਦੁਨੀਆ ਨੂੰ ਤਾਰੇ ਉਹਦੇ ਦਵਾਰ ਚੱਲੀਏ। ਦੀਵਾ ਚੰਨ ਦਾ ਜਗੇ, ਹਵਾ ਪੁਰ ਦੀ ਵਗੇ, ਹੋ ਰਿੱਧੀ ਸਿੱਧੀਆਂ ਦੀ ਦਾਤੀ ਜਿਹਨੂੰ ਜੱਗ ਜਾਣਦਾ, ਹਰ ਨਿੱਕਾ ਵੱਡਾ ਉਹਦੇ ਦਰ ਝੋਲੀ ਅੱਡਦਾ, ਆਸਾਂ ਪੂਰੀਆਂ ਕਰੇ ਦੁੱਖ ਦਿਲਾਂ ਦੇ ਹਰੇ, ਚੱਲ ਲੈਣ ਲਈ ਉਸ ਕੋਲ ਪਿਆਰ ਚੱਲੀਏ। ਦੀਵਾ ਚੰਨ ਦਾ ਜਗੇ, ਹਵਾ ਪੁਰ ਦੀ ਵਗੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਪੱਪੂ ਕਹਿੰਦੇ ਆ ਤੇ।
ਅੱਜ ਪਹਿਲਾ ਨਵਰਾਤਰਾ ਵਾ, ਮੰਦਰ ਬਾਰੇ ਇਤਿਹਾਸ ਬਾਰੇ ਸਾਨੂੰ
ਹਾਂਜੀ। ਮਾਤਾ ਰਾਣੀ ਦੇ ਮੰਦਰ ਜੋ ਵੀ ਲੋਕੀ ਆਉਂਦੇ ਆ ਆਪਣੀ ਮਾ- ਭਾਵਨਾ ਲੈ ਕੇ, ਸ਼ਰਧਾ ਭਾਵਨਾ ਨਾਲ, ਮਾਤਾ ਰਾਣੀ ਸਾਰਿਆਂ ਦੀਆਂ ਭਾਵਨਾ ਪੂਰੀਆਂ ਕਰਦੀ ਹੈ। ਜੋ ਮੰਗੇ ਮਹਾਰਾਣੀ ਦਿੰਦੀ ਹੈ। ਇਹ ਮੰਤਰ ਹੈ ਮਾਤਾ ਰਾਣੀ ਦਾ ਲੰਗੂਰ, ਮਾਤਾ ਰਾਣੀ ਦੇ ਨੱਚਦੇ ਆਉਂਦੇ ਆ ਸਭ ਦੇ ਮਹਾਰਾਣੀ ਕੋਲ ਜੋ ਮੰਗਦੇ ਆ ਮਿਲਦੀਆਂ ਮਿੱਠੀਆਂ ਮੁਰਾਦਾਂ।
ਇੱਕ ਲੰਗੂਰ ਬਣਾਉਂਦੇ, ਉਹਦੀ ਪ੍ਰਥਾ ਕੀ ਹੈਗੀ ਹੈ?
ਜਿਹੜੇ ਮ- ਬੱਚੇ ਚੁੱਕਦੇ ਆ, ਸਾਡੇ ਘਰ ਬੱਚਾ ਹੋਵੇ, ਮਹਾਰਾਣੀ ਅਸੀਂ ਆਪਾਂ ਉਹਨਾਂ ਨੂੰ ਲੰਗੂਰ ਬਣਾਵਾਂਗੇ, ਤੇਰੇ ਦਰਬਾਰ ਤੇ ਲੈ ਕੇ ਆਵਾਂਗੇ।
ਇਹ ਕਾਲੀ ਦੁਆਰਾ ਮੰਦਿਰ ਕਿੰਨਾ ਕੁ ਪੁਰਾਣਾ ਵਾ ਤੇ ਇੰਡੀਆ ਦੇ ਵਿੱਚ ਕਿੱਥੇ ਕਿੱਥੇ ਮੰਦਿਰ ਇਹ ਵਾਲਾ ਹੈਗਾ?
ਹੈਂ?
ਕਾਲੀ ਦੁਆਰਾ ਮੰਦਿਰ ਆ, ਇੱਕ ਕਲਕੱਤੇ 'ਚ ਕਾਲੀ ਮਾਤਾ ਦਾ ਮੰਦਿਰ, ਇੱਕ ਬਟਾਲੇ 'ਚ ਹੈ ਕਿ ਨਹੀਂ ਹੈ?
ਇੱਕ ਪਟਿਆਲੇ 'ਚ।
ਤਿੰਨ ਮੰਦਿਰ ਹੈ।
ਕਲਾ ਕੀ ਚਿਤ ਪੜੇ ਸਹਾਏ ਸੰਜੀਵਨ
ਰਾਵਣ ਕੀ ਭੁਜਾ ਉਠਾਰੇ ਆਰਤੀ ਕੀ ਨਾਥ ਕਲਾ ਕੀ ਬਾਈ ਭੁਜਾ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।